ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਪਾਦ ਏ ਪਰਮ ਪੁਰਾਣੀ ਰਬੜਾਏ ਆ ਕਾਰਜ ਨਾਹੀ ਕੇਤ ਪਾਤੋਏ ਪਰਮ ਫੁਰਾਨੀਆਂ ਦੂਜਾ ਲਗਾ ਸੀ ਗਾਰ ਬਣਾਇਆ ਕਾਰਜ ਨਾਹੀ ਕੇਕ ਜਤ ਤਦਨ ਦੇਹ ਬਨ ਸਸੇ ਇਕ ਵੇ ਸਨ ਪ੍ਰੇਤ ਪਕੜ ਚਲਾਇਨ ਦੂਤ ਜਮ ਕੇ ਸੰਨ ਦੇਨੀ ਚਟਖੜੋ ਤਖਨ ਮਾਹੇ ਜਿਨਸੋਂ ਲਗਾ ਸੋ ਲੋੜ ਕਰਮ ਸੰਧਾਖੇਤ ਨਾਨਕ ਪ੍ਰਭ ਸਰਣਾਗਤੀ ਈਹ ਗੁਰ ਰਖਣ ਵਾਲਾ ਹੈ ਤ ਸੇ ਭਾਦੋ ਵਾਹਿਗੁਰੂ ਜੀ ਕੀ ਫਤਿਹ